ਮਿਤੀ 12/6/25 ਨੂੰ ਗਿਰਜਾ ਦੇਵੀ ਵੱਲੋਂ ਸਾਨੂੰ ਥਾਣਾ ਕੈਂਟ ਵਿਖੇ ਬਿਆਨ ਦਰਜ ਕਰਵਾਇਆ ਗਿਆ ਸੀ ਕਿ ਉਹਨਾਂ ਦੀ ਜਿਹੜੀ ਬੇਟੀ ਹੈ ਕੰਚਨ ਕੁਮਾਰੀ ਉਰਫ ਕਮਲ ਭਾਬੀ, ਉਸ ਦਾ ਕਿਸੇ ਅਣਪਛਾਤੇ ਵਿਅਕਤੀਆਂ ਵੱਲੋਂ ਕਤਲ ਕਰ ਦਿੱਤਾ ਗਿਆ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਦੌਰਾਨੇ ਤਫਤੀਸ਼ ਇਸ ਮੁਕੱਦਮੇ ਦੇ ਵਿੱਚ ਚਾਰ ਜਣਿਆਂ ਦੀ ਸ਼ਮੂਲੀਅਤ ਸਾਹਮਣੇ ਆਈ ਸੀਗੀ, ਜਿਨ੍ਹਾਂ ਦੇ ਵਿੱਚੋਂ ਦੋ ਦੋਸ਼ੀ ਜਸਪ੍ਰੀਤ ਸਿੰਘ ਪੁੱਤਰ ਚਰਨਜੀਤ ਤੇ ਨਿਮਰਤਜੀਤ ਪੁੱਤਰ ਸੁਖਵਿੰਦਰ ਸਿੰਘ ਨੂੰ ਅਸੀਂ ਇਸ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕਰ ਲਿਆ ਸੀਗਾ ਜੀ। ਗ੍ਰਿਫਤਾਰੀ ਉਪਰੰਤ ਜੀ ਇਹਨਾਂ ਦੋਨੋਂ ਦੋਸ਼ੀਆਂ ਦਾ ਜਿਹੜਾ ਚਲਾਨ ਹੈਗਾ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਅਦਾਲਤ ਕਰ ਦਿੱਤਾ ਗਿਆ ਹੈ। ਅੱਜ ਵੀ ਇਹਨਾਂ ਦੋ ਦੋਸ਼ੀਆਂ ਦੀ ਪੇਸ਼ੀ ਸੀਗੀ, ਤਾਂ ਹੁਣ ਅੱਗੇ ਕੋਰਟ ਮਾਨਯੋਗ ਅਦਾਲਤ ਦੇ ਪ੍ਰੋਸੀਜਰ ਅਨੁਸਾਰ ਹੈ, ਇਹਨਾਂ ਨੂੰ ਚਾਰਜੇਸ ਫਰੇਮ ਕਰਕੇ ਤੇ ਜਿਹੜਾ ਟ੍ਰਾਇਲ ਹੈਗਾ ਇਹਨਾਂ ਦਾ ਹੁਣ ਸ਼ੁਰੂ ਕੀਤਾ ਜਾਊਗਾ।
ਸਰ, ਜੋ ਅੱਜ ਕੋਰਟ 'ਚ ਪੇਸ਼ ਕੀਤਾ ਗਿਆ ਹੈ, ਕੋਈ ਕਾਰਵਾਈ ਹੋਈ ਅੱਗੇ?
ਹਾਂਜੀ, ਐਕਚੁਅਲੀ ਕੀ ਹੁੰਦਾ ਹੈ, ਜੁਡੀਸ਼ੀਅਲ ਰਿਮਾਂਡ ਦੇ ਵਿੱਚ ਸੀਗੇ। ਇਹਨਾਂ ਦੀ ਜਿੱਦਾਂ ਕਿ 14 ਦਿਨ ਬਾਅਦ ਤਰੀਕ ਪੈਂਦੀ ਹੈ, ਜਿਸ ਤੇ ਫਿਰ ਮਾਨਯੋਗ ਅਦਾਲਤ ਵੱਲੋਂ ਇਹਨਾਂ ਨੂੰ ਬੁਲਾਇਆ ਜਾਂਦਾ ਹੈ, ਜਿੱਥੇ ਇਹਨਾਂ ਨੂੰ ਚਾਰਜ ਸ਼ੀਟਸ ਦੀ ਕਾਪੀ ਤੇ ਹੋਰ ਸਾਰਾ ਕੁਝ ਦਿੱਤਾ ਜਾਂਦਾ ਹੈਗਾ। ਤੇ ਇਸ ਉਪਰੰਤ ਇਹਨਾਂ ਦੀਆਂ ਸਟੇਟਮੈਂਟਸ ਹੋਣਗੀਆਂ, ਫਿਰ ਚਾਰਜੇਸ ਫਰੇਮ ਹੋ ਕੇ ਅੱਗੇ ਟ੍ਰਾਇਲ ਦੀ ਕਾਰਵਾਈ ਜਿਹੜੀ ਹੈਗੀ ਆ, ਉਹ ਸ਼ੁਰੂ ਕੀਤੀ ਜਾਊਗੀ।
ਸਰ, ਇਹ ਕੇਸ ਕਿੱਥੋਂ ਤੱਕ ਪਹੁੰਚੇ? ਜਿਵੇਂ ਇਸ ਕੇਸ ਦਾ ਜਿਹੜਾ ਮੁੱਖ ਦੋਸ਼ੀ ਹੈਗਾ, ਉਹ ਯੂਏਈ ਫਰਾਰ ਹੋ ਗਿਆ ਸੀ, ਅੰਮ੍ਰਿਤਪਾਲ ਸਿੰਘ ਮਹਿਰੋਂ।
ਨਹੀਂ, ਦੇਖੋ, ਇਸ ਦੇ ਵਿੱਚ ਜਿਹੜੇ ਚਾਰ ਦੋਸ਼ੀ ਸੀਗੇ ਇਸ ਕੇਸ ਦੇ ਵਿੱਚ, ਚਾਰੋਂ ਹੀ ਅਸੀਂ ਕਹਿ ਸਕਦੇ ਹਾਂ ਵੀ ਚਾਰੇ ਹੀ ਇਹਦੇ ਵਿੱਚ ਮੁੱਖ ਦੋਸ਼ੀ ਸੀਗੇ, ਕੋਈ ਇਦਾਂ ਦਾ ਹੈ ਨਹੀਂ ਸੀਗਾ। ਤੇ ਜਿਹੜੇ ਬਾਕੀ ਦੋ ਦੋਸ਼ੀ ਨੇ, ਅੰਮ੍ਰਿਤਪਾਲ ਮਹਿਰੋਂ ਤੇ ਜਿਹੜਾ ਰਣਜੀਤ ਸਿੰਘ ਹੈਗਾ, ਇਹਨਾਂ ਦੀ ਜਿਹੜੀ ਅਸੀਂ ਐਨਓਸੀ ਵਗੈਰਾ ਖੁਲਵਾਏ ਹੋਏ ਨੇ ਜੀ, ਤੇ ਇਹਨਾਂ ਦੀ ਇੱਥੇ ਵੀ ਭਾਲ ਜਾਰੀ ਹੈ। ਹਰ ਪੋਸੀਬਲ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤੇ ਜਿੱਥੋਂ ਤੱਕ ਜਿਹੜੇ ਦੋ ਦੋਸ਼ੀ ਗ੍ਰਿਫਤਾਰ ਹੋਏ ਨੇ, ਉਹਨਾਂ ਦਾ ਮੁਕੰਮਲ ਅਸੀਂ ਪ੍ਰੋਪਰ ਸਾਇੰਟੀਫਿਕ ਤਰੀਕੇ ਨਾਲ ਐਵੀਡੈਂਸ ਹੋਈ ਹੈ, ਸੀਸੀਟੀਵੀ ਫੁਟੇਜ ਤੇ ਹੋਰ ਸਾਰੀ ਅਸੀਂ ਪ੍ਰੋਪਰ ਐਵੀਡੈਂਸ ਅਦਾਲਤ ਪੇਸ਼ ਕੀਤੀ ਹੈ, ਤਾਂ ਜੋ ਸਾਰੇ ਦੋਸ਼ੀਆਂ ਨੂੰ ਅਸੀਂ ਸਖਤ ਤੋਂ ਸਖਤ ਸਜ਼ਾ ਕਰਵਾਈ ਜਾ ਸਕੇ।
ਸਰ, ਰਣਜੀਤ ਸਿੰਘ ਦਾ ਇਸ ਮਰਡਰ 'ਚ ਕੀ ਇਨਵੋਲਵਮੈਂਟ ਸੀ?
ਦੇਖੋ, ਇਸ ਮੁਕੱਦਮੇ ਦੀ ਹਜੇ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ, ਕਿਉਂਕਿ ਹਜੇ ਰਣਜੀਤ ਸਿੰਘ ਦੀ ਗ੍ਰਿਫਤਾਰੀ ਵੀ ਬਾਕੀ ਆ, ਅੰਮ੍ਰਿਤਪਾਲ ਦੀ ਗ੍ਰਿਫਤਾਰੀ ਵੀ ਬਾਕੀ ਹੈਗੀ ਇਹਦੇ ਵਿੱਚ, ਤੇ ਕਿਉਂਕਿ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜ਼ਿਆਦਾ ਅਸੀਂ ਇਸ ਬਾਰੇ ਡਿਸਕਲੋਜ਼ ਨਹੀਂ ਕਰ ਸਕਦੇ ਇਸ ਸਟੇਜ ਤੇ। ਜਦੋਂ ਸਾਰੇ ਦੋਸ਼ੀ ਗ੍ਰਿਫਤਾਰ ਹੋ ਗਏ, ਉਸ ਤੋਂ ਬਾਅਦ ਚੋਂ ਅਸੀਂ ਇਹਦਾ ਚਲਾਨ ਪੇਸ਼ ਅਦਾਲਤ ਕਰਕੇ ਫਿਰ ਟਾਈਮ ਟੂ ਟਾਈਮ ਫਿਰ ਉਹਦਾ ਡਿਸਕਲੋਜ਼ਰ ਕਰਦੇ ਹਾਂ।
ਕੀ ਲੱਗਦਾ ਸਰ, ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਰਣਜੀਤ ਸਿੰਘ ਨੂੰ ਬਠਿੰਡਾ ਪੁਲਿਸ ਵੱਲੋਂ ਜਲਦ ਗ੍ਰਿਫਤਾਰ ਕਰ ਲਿੱਤਾ ਜਾਏਗਾ?
ਬਿਲਕੁਲ ਜੀ, ਬਿਲਕੁਲ। ਇਹਦੇ ਵਿੱਚ ਜਿਹੜੇ ਬਾਕੀ ਦੋਨੋਂ ਦੋਸ਼ੀ ਨੇ, ਅੰਮ੍ਰਿਤਪਾਲ ਤੇ ਰਣਜੀਤ ਸਿੰਘ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਖਿਲਾਫ ਵੀ ਚਲਾਨ ਪੇਸ਼ ਅਦਾਲਤ ਕੀਤਾ ਜਾਊਗਾ।